ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਜੀ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਪਿੰਡ siswan। ਜਦੋਂ ਚੰਡੀਗੜ੍ਹ mohali ਤੋਂ ਆਪਾਂ ਬੱਦੀ ਵੱਲ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਬਿਲਕੁਲ ਆਉਂਦਾ ਜੀ ਇਹ, ਤੇ ਅੰਦਰ ਨੂੰ ਜਿਹੜਾ ਹੈਗਾ ਅੱਧਾ ਕੁ ਕਿਲੋਮੀਟਰ ਜਾ ਕੇ ਇਹ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ। ਇਹ ਸਥਾਨ ਜਿਹੜਾ ਹੈਗਾ ਸੱਚਖੰਡ ਵਾਸੀ ਬ੍ਰਹਮ ਗਿਆਨੀ ਸ਼੍ਰੀ ਮਾਨ ਸੰਤ ਕਰਤਾਰ ਸਿੰਘ ਜੀ ਭੈਰੋ ਮਾਜਰਾ ਵਾਲਿਆਂ ਦੀ ਯਾਦ ਵਿੱਚ ਬਣਾਇਆ ਗਿਆ ਜੀ। ਉਹਨਾਂ ਦੇ ਬਚਨਾਂ ਦੇ ਅਨੁਸਾਰ ਬਣਿਆ ਹੋਇਆ ਹੈ ਜੀ। ਇਹ ਮਹਾਂਪੁਰਖ ਉਹ ਸੀਗੇ ਜੀ ਜਿਨ੍ਹਾਂ ਨੇ ਪਰਿਵਾਰ ਵਿਛੋੜਾ ਸਾਹਿਬ ਤੋਂ ਲੈ ਕੇ ਹੋਰ ਵੀ ਬਹੁਤ ਸਾਰੀਆਂ ਇਤਿਹਾਸਕ ਜਿਹੜੀਆਂ ਸਿੱਖ ਇਤਿਹਾਸ ਦੇ ਨਾਲ ਰਿਲੇਟਡ ਹੈਗੀਆਂ ਨੇ, ਉਹ ਸਥਾਨ ਪ੍ਰਗਟ ਕੀਤੇ ਸੀ। ਸੋ ਇਹ ਸਥਾਨ ਜਿਹੜਾ ਹੈਗਾ ਮੁੱਖ ਸੇਵਾਦਾਰ ਸੰਤ ਬਾਬਾ ਕੁਲਜੀਤ ਸਿੰਘ ਜੀ, ਜਿਨ੍ਹਾਂ ਦਾ ਪਿੰਡ ਬ੍ਰਾਹਮਣ ਮਾਜਰਾ, ਜ਼ਿਲ੍ਹਾ ਰੋਪੜ ਹੈ ਜੀ। ਮਹਾਂਪੁਰਸ਼ ਜਿਹੜੇ ਸੀਗੇ ਪੰਚਾਇਤੀ ਰਾਜ ਮਹਿਕਮੇ ਵਿੱਚ ਜੂਨੀਅਰ ਇੰਜੀਨੀਅਰ ਸੀਗੇ ਜੀ। ਤੇ ਮਹਾਂਪੁਰਸ਼ਾਂ ਨੇ ਸੱਚਖੰਡ ਬ੍ਰਹਮ ਗਿਆਨੀ ਸੰਤ ਕਰਤਾਰ ਸਿੰਘ ਜੀ ਦੇ ਪਹਿਲੀ ਵਾਰ ਦਰਸ਼ਨ 1986 ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਦੇ ਕੀਤੇ ਸਨ ਤੇ ਉਹਨਾਂ ਦੇ ਹੀ ਹੋ ਕੇ ਰਹਿ ਗਏ ਸੀ। 12 ਸਾਲ ਦੀ ਸੰਗਤ ਕਰਨ ਉਪਰੰਤ ਉਹ ਨੌਕਰੀ ਛੱਡ ਕੇ ਸੇਵਾ ਵਿੱਚ ਲੱਗ ਗਏ ਸੀਗੇ। ਸੋ ਆਹ ਦੇਖੋ ਜੀ, ਜਿਹੜਾ ਗੁਰਦੁਆਰਾ ਸਾਹਿਬ ਸਾਰਾ ਹੈਗਾ, ਉਹਨਾਂ ਦੀ ਜਿਹੜੀ ਹੈਗੀ ਆ ਬਚਨਾਂ ਦੇ ਅਨੁਸਾਰ ਬਣਿਆ ਹੋਇਆ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ। ਸੱਚਖੰਡ ਜਾਣ ਤੋਂ ਪਹਿਲਾਂ ਬ੍ਰਹਮ ਗਿਆਨੀ ਸੰਤ ਕਰਤਾਰ ਸਿੰਘ ਜੀ, ਉਹਨਾਂ ਨੇ ਇਸ ਸਥਾਨ ਦੀ ਸੇਵਾ ਬਖਸ਼ਦਿਆਂ ਹੋਇਆਂ ਇਹ ਬਖਸ਼ਿਸ਼ਾਂ ਭਰੇ ਬਚਨ ਕੀਤੇ ਸੀ ਕਿ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਬਣਾਉਣਾ ਹੈ ਤੇ ਬਹੁਤ ਖੂਬਸੂਰਤ ਬਣਾਉਣਾ ਹੈ। ਤੇ ਉਹਨਾਂ ਦੇ ਬਚਨਾਂ ਦੇ ਹਿਸਾਬ ਦੇ ਨਾਲ ਹੀ ਆਹ ਦੇਖੋ ਜੀ ਗੁਰਦੁਆਰਾ ਸਾਹਿਬ ਬਣਿਆ ਹੈ। ਸੋ ਆਪਾਂ ਚੱਲਦੇ ਹਾਂ ਅੰਦਰ ਵੱਲ ਨੂੰ ਜੀ। ਉਹਨਾਂ ਦੇ ਬਚਨਾਂ ਦੇ ਅਨੁਸਾਰ ਹੀ ਸਾਰਾ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਬਣਾਇਆ ਗਿਆ ਆ। ਤੇ ਇੱਧਰ ਵਾਲੇ ਪਾਸੇ ਜਿਹੜਾ ਹੈਗਾ ਅੰਦਰ ਮੇਨ ਦਰਬਾਰ ਸਾਹਿਬ ਹੈਗਾ, ਆਪਾਂ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ ਜੀ, ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਾਂ। ਸੋ ਆਹ ਬਿਲਕੁਲ ਐਂਟਰੈਂਸ ਹੈਗੀ ਹੈ ਜੀ, ਸੋ ਬਹੁਤ ਸੋਹਣਾ ਇਹਨਾਂ ਨੇ ਕੰਮ ਕੀਤਾ ਹੈ ਜੀ।
ਸਾਧ ਸੰਗ ਬਿਨਸੈ ਸਭ ਸੰਗ, ਚੱਲ ਚਲੋ ਮਾਰਗ ਗੋਬਿੰਦ, ਮਿਟੈ ਪਾਪ ਜਪੀਐ ਹਰ ਬਿੰਦ। ਕਰ ਹਰ ਕਰਮ ਸਰਵਨ ਹਰ ਕਥਾ।
ਸੰਤ ਕਰਤਾਰ ਜੀ ਨੇ ਬਚਨ ਕੀਤੇ ਸੀਗੇ, ਇੱਥੇ ਰਾਜੇ ਮਹਾਰਾਜੇ ਆਇਆ ਕਰਨਗੇ ਜੀ, ਲੋਕਾਂ ਨੂੰ ਨੌਕਰੀਆਂ ਮਿਲਣਗੀਆਂ ਤੇ ਤੁਸੀਂ ਜਿਹੋ ਜਿਹਾ ਸੋਚੋਗੇ ਉਹੋ ਜਿਹਾ ਹੀ ਗੁਰਦੁਆਰਾ ਸਾਹਿਬ ਬਣੇਗਾ। ਇਸ ਸਥਾਨ ਤੇ ਜਿਹੜਾ ਹੈਗਾ ਗੁਰਮਤਿ ਵਿੱਦਿਆ ਦਾ ਕੇਂਦਰ ਵੀ ਬਣਾਇਆ ਜਾਵੇਗਾ। ਠੀਕ ਹੈ ਜੀ, ਹੋਰ ਅਨੇਕਾਂ ਬਖਸ਼ਿਸ਼ਾਂ ਕੀਤੀਆਂ ਸੀਗੀਆਂ ਤੇ ਪਹਿਲੀ ਵਾਰ 1999 ਦੇ ਵਿੱਚ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਸੀ ਛੰਨਾ ਬਣਾ ਕੇ, ਤੇ 2008 ਦੇ ਵਿੱਚ ਬਿਲਡਿੰਗ ਜਿਹੜੀ ਉਸਾਰੀ ਕੀਤੀ ਗਈ ਸੀ। ਤੇ ਗੁਰਦੁਆਰਾ ਜਿਹੜਾ ਹੈਗਾ ਜੀ ਸ਼ੀਸ਼ ਮਹਿਲ ਸਾਹਿਬ siswan ਕੋਲੇ ਹੈਗਾ। ਜਦੋਂ ਆਪਾਂ ਚੰਡੀਗੜ੍ਹ mohali ਤੋਂ ਬੱਦੀ ਵੱਲ ਨੂੰ ਜਾਂਦੇ ਤਾਂ ਰੋਡ ਦੇ ਉੱਤੇ ਹੀ ਹੈ ਜੀ। ਅਗਰ ਤੁਹਾਨੂੰ ਵੀ ਟਾਈਮ ਮਿਲਦਾ ਤਾਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਜਾਓ ਜੀ।